ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇੱਕ ਬੋਤਲ ਵਰਤਣੀ ਬਹੁਤ ਮਾੜੀ ਆ ਸਿਹਤ ਵਾਸਤੇ। ਹੁਣ ਤੁਸੀਂ ਕਹੋਗੇ ਕਿਹੜੀ ਬੋਤਲ? ਬੋਤਲ ਚਾਹੇ ਦੁੱਧ ਵਾਲੀ ਹੋਵੇ, ਬੋਤਲ ਚਾਹੇ ਗਲੂਕੋਜ਼ ਵਾਲੀ ਹੋਵੇ ਤੇ ਬੋਤਲ ਚਾਹੇ ਸ਼ਰਾਬ ਵਾਲੀ ਹੋਵੇ, ਸਾਰੀਆਂ ਹੀ ਬੋਤਲਾਂ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ। ਪਰ ਜਿਹਦੀ ਗੱਲ ਅਸੀਂ ਅੱਜ ਕਰਨੀ ਆ ਨਾ, ਉਹ ਛੋਟੇ ਬੱਚਿਆਂ ਨੂੰ ਦੁੱਧ ਪਿਲਾਉਣ ਵਾਲੀ ਬੋਤਲ ਦੀ ਗੱਲ ਕਰਨੀ ਆ। ਕੁਝ ਮੇਰੀਆਂ ਭੈਣਾਂ ਕੰਮਕਾਜੀ ਹੁੰਦੀਆਂ ਆ ਜਾਂ ਕਿਸ ਤਰ੍ਹਾਂ ਬੱਚੇ ਨੂੰ ਦੁੱਧ ਵਾਲੀ ਬੋਤਲ ਲਗਾ ਦਿੰਦੀਆਂ ਕਿ ਬੱਚਾ ਢਿੱਡ ਭਰ ਕੇ ਦੁੱਧ ਵੀ ਪੀ ਲੇਗਾ, ਜਾਂ ਕਈ ਕਾਰਨ ਹੋ ਸਕਦੇ, ਅਸੀਂ ਕਾਰਨਾਂ ਵਾਲੀ ਸਾਈਡ ਤੇ ਨਹੀਂ ਜਾਣਾ। ਗੱਲ ਕਰਨੀ ਬੱਚੇ ਨੂੰ ਦੁੱਧ ਪਿਲਾਉਣ ਵਾਲੀ ਬੋਤਲ ਦੀ ਕਿ ਉਹਦੇ ਬਹੁਤ ਸਾਰੇ ਨੁਕਸਾਨ ਆ। ਸਭ ਤੋਂ ਪਹਿਲਾਂ ਤਾਂ ਦੁੱਧ ਵਾਲੀ ਬੋਤਲ ਸਾਫ਼ ਹੀ ਨਹੀਂ ਹੁੰਦੀ, ਚਾਹੇ ਤੁਸੀਂ ਜਿੰਨਾ ਮਰਜ਼ੀ ਕਰ ਲਓ, ਕਿਉਂਕਿ ਉਸ ਬੋਤਲ ਦੇ ਉੱਪਰ ਜਿਹੜਾ ਨਿੱਪਲ ਲੱਗਾ ਹੁੰਦਾ ਨਾ, ਜਿਹਨੂੰ ਬੱਚਾ ਚੁੰਘਦਾ ਆ, ਉਹ ਨਿੱਪਲ ਪਲਾਸਟਿਕ ਦਾ ਹੁੰਦਾ। ਤੁਸੀਂ ਸਾਰੇ ਜਾਣਦੇ, ਰਬੜ ਜਿਹੀ ਹੁੰਦੀ ਉਹ ਨਿੱਪਲ। ਤੇ ਕੁਝ ਬੱਚੇ ਤੇ ਇਹੋ ਜਿਹੇ ਵੇਖੇ ਕਿ ਜਿਹੜੀਆਂ ਮਾਵਾਂ ਉਹਨਾਂ ਬੱਚਿਆਂ ਨੂੰ ਬੋਤਲਾਂ ਫੜਾ ਛੱਡਦੀਆਂ ਹੱਥ 'ਚ, ਉਹ ਤੁਰੇ ਫਿਰਦੇ ਬੱਚੇ ਵੀ ਬੋਤਲ ਮੂੰਹ ਵਿੱਚ ਹੀ ਰੱਖਦੇ ਆ। ਤੇ ਜਦੋਂ ਹਰ ਵਕਤ ਬੱਚਾ ਉਹ ਨਿੱਪਲ ਨੂੰ ਆਪਣੇ ਮੂੰਹ ਵਿੱਚ ਰੱਖੇਗਾ ਤਾਂ ਫਿਰ ਇਨਫੈਕਸ਼ਨ ਤੇ ਪੈਦਾ ਹੋਣੀ ਆ। ਤੇ ਹੋਰ ਉਹ ਬੋਤਲ ਵਰਤਣ ਦੇ ਨਾਲ ਬੱਚੇ ਦਾ ਜਿਹੜਾ ਤਾਲੂਆ ਹੁੰਦਾ ਨਾ, ਉਹ ਖਰਾਬ ਹੋ ਜਾਂਦਾ। ਫਿਰ ਉਹ ਬੱਚੇ ਨੂੰ ਜਿਹੜਾ ਮੂੰਹ ਦੀ ਸ਼ੇਪ ਵਿਗੜ ਜਾਂਦੀ ਆ, ਬੱਚੇ ਦੇ ਦੰਦ ਜਿਹੜੇ ਉਹ ਉੱਚੇ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਉਹ ਬੱਚੇ ਨੂੰ ਬਹੁਤ ਸਾਰੀਆਂ ਬਿਮਾਰੀਆਂ ਵੱਲ ਧੱਕਦਾ ਉਹ ਨਿੱਪਲ ਜਿਹੜਾ ਤੁਸੀਂ ਬੋਤਲ 'ਤੇ ਵਰਤ ਰਹੇ ਹੋ। ਚਾਹੇ ਮੇਰੀਆਂ ਭੈਣਾਂ ਕਹਿੰਦੀਆਂ ਹੋਣ ਕਿ ਅਸੀਂ ਉਹ ਬੋਤਲ ਨੂੰ ਬੋਇਲ ਕਰਦੇ ਹਾਂ, ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ, ਫਿਰ ਉਹ ਵਰਤਦੇ ਹਾਂ, ਪਰ ਇਹ ਡਿਪੈਂਡ ਕਰਦਾ ਕਿ ਬੱਚਾ ਦਿਨ ਵਿੱਚ ਉਹ ਬੋਤਲ ਨੂੰ ਜੇ ਹਰ ਵਕਤ ਹੀ ਮੂੰਹ 'ਚ ਪਾ ਕੇ ਰੱਖਦਾ ਤਾਂ ਤੁਸੀਂ ਕਿੰਨੀ ਕਿੰਨੀ ਕੁ ਵਾਰ ਉਹਨੂੰ ਬੋਇਲ ਕਰ ਲਵੋਗੇ। ਤੇ ਕੋਈ ਵਾਰੀ ਕੀ ਹੁੰਦਾ ਕਿ ਕੁਝ ਭੈਣਾਂ ਇਸ ਗੱਲ ਦਾ ਆਲਸ ਵੀ ਕਰ ਲੈਂਦੀਆਂ, ਕਿਸੇ ਟਾਈਮ ਬੋਇਲ ਨਹੀਂ ਵੀ ਕੀਤੀ ਜਾਂਦੀ ਬੋਤਲ, ਤੇ ਇਸ ਤਰ੍ਹਾਂ ਉਹ ਪਲਾਸਟਿਕ ਵਾਲੀ ਵਰਤਣ ਵਾਲੀ ਬੋਤਲ ਜਿਹੜੀ ਆ ਨਾ, ਉਹ ਬੱਚੇ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੁੰਦੀ ਆ। ਚੰਗਾ ਕੀਤਾ ਜਾਵੇ ਜੇਕਰ ਬੱਚੇ ਨੂੰ ਕਿਸੇ ਕੌਲੀ ਨਾਲ, ਕਿਸੇ ਕੱਪ ਨਾਲ, ਸਟੀਲ ਦੀ ਗਲਾਸੀ ਦੇ ਨਾਲ ਦੁੱਧ ਪਿਲਾਇਆ ਜਾਵੇ ਨਾ, ਤਾਂ ਬੱਚਾ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦਾ, ਬੱਚੇ ਦੀ ਸਿਹਤ ਵਧੀਆ ਹੋ ਸਕਦੀ, ਬੱਚੇ ਦਾ ਜਿਹੜਾ ਮੂੰਹ ਦਾ ਫੇਸ ਆ, ਬੁੱਲ੍ਹ ਆ, ਇਹ ਖਰਾਬ ਹੋਣ ਤੋਂ ਬਚ ਸਕਦੇ ਆ। ਕਿਉਂਕਿ ਉਹ ਰਬੜ ਦਾ ਨਿੱਪਲ ਜਦੋਂ ਚੱਤੇ ਪੈਰ ਬੱਚੇ ਦੇ ਮੂੰਹ 'ਚ ਰਹਿੰਦਾ ਆ ਨਾ, ਤਾਂ ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ ਆ। ਸੋ ਉਮੀਦ ਕਰਦੀ ਹਾਂ ਕਿ ਮੇਰੀਆਂ ਭੈਣਾਂ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਗੀਆਂ ਤੇ ਆਪਣੇ ਬੱਚਿਆਂ ਨੂੰ ਉਸ ਬੋਤਲ ਤੋਂ ਹਟਾ ਕੇ ਕਿਸੇ ਕੱਪ ਜਾਂ ਗਲਾਸੀ ਵਿੱਚ ਦੁੱਧ ਪਿਆਉਣਾ ਸ਼ੁਰੂ ਕਰਨਗੀਆਂ, ਤਾਂ ਕਿ ਤੁਹਾਡਾ ਬੱਚਾ ਖੁਸ਼ ਰਵੇ, ਹੱਸਦਾ ਰਵੇ, ਤੰਦਰੁਸਤ ਰਵੇ, ਕਿਉਂਕਿ ਬੱਚੇ।